ਦੋ ਹਜ਼ਾਰ ਪੰਜ ਚ ਹੀ ਰਾਣੇ ਨੂੰ ਨਾਲ ਲੈ ਕੇ ਆਏ। ਅੱਛਾ। ਰਾਣਾ ਵੀਡੀਓ ਬਣਾਈ।
ਡਾਇਰੈਕਟ ਕੈਮਰਾ ਬੈਕ ਕਰਕੇ ਆਪਣੀ ਬਣਾ ਲੈਣਾ।
ਉਹ ਮੇਰੀ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਭੁੰਤਰ ਤੋਂ ਸਵੇਰੇ ਅੱਠ ਵਜੇ ਤੋਂ ਸ਼ਾਮ ਅੱਠ ਵਜੇ ਤੱਕ ਵੱਡੀ ਬੱਸ ਲੰਘਣ ਨਹੀਂ ਦਿੰਦੇ, ਇਸ ਲਈ ਫਿਰ ਰਵਾਲਸਰ ਤੋਂ ਰਾਤ ਨੂੰ ਹੀ ਚਾਲੇ ਪਾਉਣ ਲੱਗੇ ਆ manikaran ਸਾਹਿਬ ਵਾਸਤੇ। ਹਾਂਜੀ, ਰਵਾਲਸਰ ਤੋਂ, ਕਿਉਂਕਿ ਭੁੰਤਰ ਤੋਂ ਰਾਤੀ ਅੱਠ ਤੋਂ ਸਵੇਰੇ ਅੱਠ ਵਜੇ ਤੱਕ ਵੱਡੀ ਗੱਡੀ ਲੰਘਣ ਦਿੰਦੇ ਨੇ। ਆਇਓ ਛੇਤੀ। ਹਾਂਜੀ, ਬਾਕੀ ਦੀ ਕਾਰਵਾਈ ਤੁਹਾਨੂੰ ਰਸਤੇ ਹੀ ਦਿਖਾਉਂਦੇ ਹਾਂ। ਐਮਰਜੈਂਸੀ ਵਿੱਚ ਰਾਤ ਨੂੰ ਚੱਲਣਾ ਪਿਆ ਹੁਣ।
ਲੱਗੇ।
ਕਿਉਂ ਫੁੱਫੜ ਜੀ, ਕਾਹਤੋਂ ਚੱਲਣਾ ਪਿਆ ਰਾਤ ਨੂੰ?
ਠੰਡ ਬੜੀ ਹੈ।
ਠੰਡ ਨਹੀਂ, ਭੁੰਤਰ ਤੋਂ ਬੱਸ ਨਹੀਂ ਜਾਣ ਦਿੰਦੇ।
ਆ ਭੁੰਤਰ ਤੋਂ ਬੱਸ ਨਹੀਂ ਜਾਣ ਦਿੰਦੇ, ਪਿਆਰੀ ਸਾਧ ਸੰਗਤ ਜੀ।
ਇਹਦੇ ਰਾਤ ਨੂੰ ਜਾਣਾ ਪਿਆ।
ਅਸੀਂ ਸਾਨੂੰ ਰਾਤ ਨੂੰ ਸਪੈਸ਼ਲ ਜਾਣਾ ਪਿਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ। ਵਾਹਿਗੁਰੂ ਜੀ। ਬੱਸ ਜਿਹੜੀ ਹੈ ਕਸੋਲ ਹੀ ਰੁਕ ਗਈ ਹੈ, ਕਿਉਂਕਿ ਵੱਡੀ ਬੱਸ ਉੱਪਰ ਪਹਾੜ ਲੱਗਦਾ ਸੀ ਤੇ ਸੰਗਤਾਂ ਹੁਣ ਤੁਰ ਕੇ ਹੀ ਜਾ ਰਹੀਆਂ। ਸਵੇਰ ਦੇ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ, ਸਾਰੀ ਰਾਤ ਚੱਲੇ ਸੀ ਤੇ ਹੁਣ ਦੋ ਢਾਈ ਕਿਲੋਮੀਟਰ ਪਿੱਛੇ ਆ, ਤੁਰ ਕੇ ਜਾਂਦੇ ਆ। ਬੇਨਤੀ ਵੀ ਜਿਨ੍ਹਾਂ ਨੇ manikaran ਸਾਹਿਬ ਆਉਣਾ ਤੇ ਜਿਹੜੀ ਉੱਚੀ ਤੇ ਵੱਡੀ ਬੱਸ ਉਹ ਕਰ ਉਹ ਗੁਰੇਜ਼ ਹੀ ਕਰਨ, ਕਿਉਂਕਿ ਉਹ ਬੱਸ ਕਸੋਲ ਲਾ ਦਿੰਦੀ ਹੈ ਤੇ ਫਿਰ ਦੋ ਢਾਈ ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਜਾਂ ਫਿਰ ਕਿਸੇ ਸਾਧਨ ਨੂੰ ਕਰਨਾ ਪੈਂਦਾ। ਜੇ ਤੁਰ ਕੇ ਜਾ ਰਹੇ ਅੱਧੇ ਹੱਥ ਮਾੜਾ।
ਵੇਖ ਹੌਲੀ ਹੌਲੀ ਉਹ ਭੈਣ।
ਰੋਕਦੇ ਨਹੀਂ ਹੈਗੇ। ਸਾਈਡ ਤੇ ਹੋ ਕੇ ਤੁਰੋ। ਆਹੋ, ਇੱਕ ਹੋਰ ਆਇਆ।
ਉੱਪਰ ਦੇ ਹੱਥ ਨੂੰ ਸ਼ਾਇਦ ਕਿਸੇ ਦੇ ਮਨ ਚ ਮੈਂ ਆਪ ਤਾਂ ਨੀ ਲਾ ਸਕਦੇ, ਬੀਬੀਆਂ ਬਾਤੀਆਂ ਹੋਣੀਆਂ ਨਾ।
ਹਾਂ, ਬੀਬੀ ਬਾਬੇ।
ਹਾਂਜੀ, ਅੱਜ ਟਰੈਕਿੰਗ ਕਰਦੇ ਪਏ ਮਨੀਕਰਨ, ਪੈਦਲ ਯਾਤਰਾ। ਭਾਈ ਮਨਮੀਤ ਸਿੰਘ ਅੱਗੇ, ਉਹ ਫੁੱਫੜ ਪ੍ਰਿੰਸ ਤੇ ਗੋਲਡੀ। ਇਹ ਚ ਬੈਠ ਸਕਦੇ ਇੱਕ ਫੁੱਫੜ ਨੂੰ। ਮਨੀਕਰਨ ਸਾਹਿਬ ਦੇਖੋ ਪਾਣੀ ਕਿੱਦਾਂ ਆਵਾਜ਼ ਕਰਦਾ ਪਿਆ। ਪਾਰਵਤੀ ਨਦੀ ਹੈ। ਪਿਛਲੇ ਸਾਲ ਇਹਦੇ ਵਿੱਚ ਬਹੁਤ ਹੜ੍ਹ ਆ ਗਿਆ ਸੀ, ਮਨੀਕਰਨ ਸਾਹਿਬ ਵੀ ਬਹੁਤ ਨੁਕਸਾਨ ਹੋਇਆ ਸੀ ਤੇ ਆਪਣਾ ਕਸੌਲ, ਮਨਾਲੀ, ਇਹਨਾਂ ਥਾਵਾਂ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ। ਦੇਖੋ ਕਿੱਦਾਂ ਛੱਲਾਂ ਮਾਰਦਾ ਜਾਂਦਾ ਪਾਣੀ। ਮੌਸਮ ਬੜਾ ਸੁਹਾਵਣਾ, ਬੜੀ ਠੰਡੀ ਠੰਡੀ ਹਵਾ ਚੱਲਦੀ ਪਈ ਹੈ, ਠੰਡਾ ਮੌਸਮ ਹੈ। ਮਈ ਤੋਂ ਲੈ ਕੇ ਅਗਸਤ ਸਤੰਬਰ ਤੱਕ ਇੱਧਰ ਲੋਕੀ ਬਹੁਤ ਯਾਤਰਾ ਕਰਦੇ ਨੇ। ਅਤੇ ਕੁਦਰਤ ਦਾ ਸੁਹਾਵਣਾਪਣ ਤੱਕਦੇ ਨੇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਵਾਲੀ ਗੱਲ। ਵਾਹਿ ਖਾਲਸਾ ਫਤਿਹ। ਹਾਂਜੀ, ਮਨੀਕਰਨ ਸਾਹਿਬ ਗਰਮ ਪਾਣੀ ਦਾ ਸਰੋਵਰ, ਬਹੁਤ ਜ਼ਿਆਦਾ ਪਾਣੀ ਗਰਮ ਹੈ ਅੱਜ ਤੇ। ਅੱਗੇ ਦੇ ਵਿੱਚ ਵੜ ਜਾਂਦੀ ਸੀ ਸੰਗਤ, ਪਰ ਅੱਜ ਤੇ ਵੜਿਆ ਨਹੀਂ ਜਾਂਦੇ। ਆ ਬਾਪੂ ਜੀ ਬੜਾ ਜ਼ੋਰ ਲਾ ਰਹੇ ਨੇ ਤੇ ਵਿੱਚ ਸਿੱਧੇ ਵੜੋ, ਸਿੱਧੇ ਵੜੋ, ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਪਰ ਜੋ ਲੱਤਾਂ ਨੂੰ ਸਾਰ ਪੈਂਦਾ ਤੇ ਫਿਰ ਹਿੰਮਤ ਨਹੀਂ ਹੁੰਦੀ ਵਿੱਚ ਵੜਨ ਦੀ। ਉਧਰੋਂ ਦੇਖੋ ਕਿੱਦਾਂ ਭਾਫ ਨਿਕਲਣ ਦੀ ਗਰਮ ਪਾਣੀ ਦੀ।
Manikaran Sahib hot spring, ਜਿਹਦੇ ਵਿੱਚ ਸਾਰਾ ਹੀ ਲੰਗਰ ਤਿਆਰ ਹੁੰਦਾ ਹੈ।
ਪ੍ਰਦੀਪ VITA ਬੋਲੀਏ।
ਇਹ ਗਾਗਰਾਂ ਦੇ ਵਿੱਚ ਚਾਵਲ ਭਰੇ ਪਏ ਨੇ, ਜਿਹੜੇ ਪਾਣੀ ਦੇ ਨਾਲ ਹੀ ਬਣਾਏ ਜਾਂਦੇ ਨੇ। ਚਾਹ ਵੀ ਇੱਥੇ ਪਾਣੀ ਨਾਲ ਬਣਾਈ ਜਾਂਦੀ ਹੈ। ਪ੍ਰਸਾਦੇ ਭੱਠੀ ਤੇ ਜ- ਬਣਦੇ ਨੇ। ਬਾਕੀ ਦੇਖੋ, ਆਲੂ ਵੀ ਉਬਲਦੇ ਪਏ ਨੇ ਵਿੱਚ, ਆਲੂ ਵੀ ਉਬਲਦੇ ਪਏ ਨੇ, ਚਾਵਲ ਬਣ ਰਹੇ ਨੇ।
ਬੜੀ ਫੋਟੋ ਕਰ ਲੈ।
ਬਣਾ ਦੇ। ਹਾਂ, ਅੱਗੇ ਹੋ ਜਾਓ। VITA ਬਣਾ ਦੇ।
ਦੇਖੋ ਕਿੰਨਾ ਪਾਣੀ ਉੱਪਰ ਹੈ। ਓਹੋ। ਬਹੁਤ ਜ਼ਿਆਦਾ ਗਰਮ ਪਾਣੀ।
ਹਾਂਜੀ, ਕਸੋਲ ਤੋਂ ਮਨੀਕਰਨ ਸਾਹਿਬ ਦਾ ਰਸਤਾ, ਪੈਦਲ ਯਾਤਰਾ ਕਸੋਲ ਤੋਂ ਮਨੀਕਰਨ ਸਾਹਿਬ। ਕਿਆ ਖੂਬਸੂਰਤ ਨਜ਼ਾਰਾ ਅੰਮ੍ਰਿਤ ਵੇਲੇ ਦਾ। ਇਹ ਲਾਓ ਸਾਹਿਬ ਭਾਜੀ। ਕਸੋਲ ਤੋਂ ਮਨੀਕਰਨ ਸਾਹਿਬ ਪੈਦਲ ਯਾਤਰਾ। ਆਹੋ, ਚੱਕਰ ਆਉਣ ਡਿਆ ਪੈਂਦੇ ਪਾਣੀ ਦਾ ਤੇ। ਕੁਦਰਤ ਦੇ ਨਜ਼ਾਰੇ। ਵੇਖ ਕਿੰਨੀਆਂ ਆਵਾਜ਼ਾਂ ਆਉਣ ਡਈਆਂ ਇੱਥੇ। ਥੱਲੇ ਵੇਖ ਕੇ ਡਰ ਲੱਗਦਾ।
ਲਓ ਜੀ, ਇਹ ਆਪਣੀ ਸੰਗਤ ਜਿਹੜੀ ਹੈ ਵੀ ਇਹ ਨੀ ਟਿਕਦੀ ਪਈ ਅਜੇ। ਇਹ ਰਾਤ ਨੂੰ ਵੀ ਚੱਲਣ ਦਾ ਪੂਰਾ ਕੰਮ।
ਚੱਲੀ ਜਾਂਦੇ।
ਇਹਨੂੰ ਦੇਖੋ।
ਕਿੰਨੇ ਕਿੰਨੇ ਮਿੰਟ ਘੱਟ ਘੱਟ।
ਬਾਬਾ ਗੋਲਡੀ।
ਨਹੀਂ, ਮੈਂ ਪੀਂਦਾ ਨਹੀਂ ਭਾਜੀ।
ਆਪ ਲੈਂਦੀ ਜਾ।
ਚਾਹ ਪੀ ਕੇ ਦੇਖੋ ਬਾਬਾ ਜੀ।
ਇਹ ਚਾਹ ਪੀ ਰਹੇ ਨੇ ਇਹ ਸਾਡੇ ਡਰਾਈਵਰ ਸਾਹਿਬ।
ਵੇਰਕਾ ਲਾਈਫ।
ਲਓ ਜੀ, ਪੂਰਾ ਕੰਮ ਵਧੀਆ ਪਿਆ ਇੱਧਰ। ਇੱਧਰ ਮੁੰਡੇ ਜਿਹੜੇ ਆਪਣਾ ਵੱਖਰਾ ਇੰਜੋਏ ਚੱਲ ਰਿਹਾ ਇਹਨਾਂ ਦਾ। ਇਹ ਭਰਾਵਾ, ਇਹ ਬਹੁਤ ਐਂਡ ਕਰਾਉਂਦੇ ਆ। ਇਹ ਬੰਦੇ ਸਪੈਸ਼ਲ ਲਿਆਂਦੇ, ਇਹ ਵਾਲੀਬਾਲ ਟੀਮ ਹੈ।
ਕਿਹੜੀ ਵਾਲੀਬਾਲ ਟੀਮ ਭਾਜੀ?
ਆਹ ਤੇ।
ਹੈਰਾਨਾ, ਇੱਕ ਮਸਤਾਨੇ ਨੇ ਸਾਰਾ ਜੱਗ ਮਸਤਾਨਾ ਕੀਤਾ, ਇੱਕ ਮਸਤਾਨੇ ਨੇ। ਵੇਖ ਧਿਆਨ ਲਗਾਏ ਕਰ, ਵੇਖ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ, ਇੱਕ ਮਸਤਾਨੇ ਨੇ, ਇੱਕ ਫਕੀਰ ਵੱਡਾ ਮਸਤਾਨਾ, ਇੱਕ ਮਸਤਾਨੇ ਨੇ। ਪੁੱਛਿਆ ਫਿਰ ਕੈ ਦਸਤਗੀਰ, ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਕਰਿਆਨਾ, ਇੱਕ ਮਸਤਾਨੇ ਨੇ ਸਾਰਾ ਜੱਗ ਮਸਤਾਨਾ ਕੀਤਾ, ਇੱਕ ਮਸਤਾਨੇ ਨੇ। ਨਾ।